ਮਨੁੱਖਤਾ ਦੀ ਨਿਸ਼ਕਾਮ ਸੇਵਾ ਸੁਸਾਇਟੀ dera Bassi ਵੱਲੋਂ ਗਰੀਬ ਤੇ ਜ਼ਰੂਰਤਮੰਦ ਲੋਕਾਂ ਦੇ ਸਰੀਰਕ ਟੈਸਟ ਲਈ punjab ਦੇ ਵੱਖ-ਵੱਖ ਸ਼ਹਿਰਾਂ ਵਿੱਚ ਲੈਬੋਰੇਟਰੀਆਂ ਖੋਲ੍ਹੀਆਂ ਗਈਆਂ ਹਨ, ਜਿੱਥੇ ਵੱਖ-ਵੱਖ ਬਿਮਾਰੀਆਂ ਤੋਂ ਗ੍ਰਸਤ ਲੋਕਾਂ ਦੇ ਟੈਸਟ ਜੋ ਕਰੀਬ ਸੱਠ ਤਰ੍ਹਾਂ ਦੇ ਹਨ, ਜਿਹੜੇ ਹੈਲਥ ਪੈਕੇਜ ਦੇ ਨਾਂ ਤੇ ਪੰਜ ਸੌ ਰੁਪਏ ਵਿੱਚ ਕੀਤੇ ਜਾਂਦੇ ਹਨ ਤੇ ਸੰਗਰਾਂਦ ਵਾਲੇ ਦਿਨ ਹੋਰ ਮਹਿੰਗੇ ਟੈਸਟ ਮੁਫਤ ਹੁੰਦੇ ਹਨ। ਮਰੀਜ਼ਾਂ ਲਈ ਖਾਣ ਪੀਣ ਦਾ ਪ੍ਰਬੰਧ ਪਿੰਡ ਦੇ ਲੋਕਾਂ ਵੱਲੋਂ ਕੀਤਾ ਜਾਂਦਾ ਹੈ। ਇਸ ਸੰਬੰਧੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੇਲਾ ਦੇ ਗੁਰਦੁਆਰਾ ਦਸ਼ਮੇਸ਼ ਪਿਤਾ ਵਿਖੇ ਖੋਲ੍ਹੀ ਇਸ ਤਰ੍ਹਾਂ ਦੀ ਲੈਬੋਰੇਟਰੀ ਦੇ ਪ੍ਰਬੰਧਕ ਅਮਰੀਕ ਸਿੰਘ ਨਾਲ ਦਲਜੀਤ ਅਜਨੋਹਾ ਦੀ ਗੱਲਬਾਤ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ। ਅਸੀਂ ਅਕਸਰ ਆਪਣੇ ਚੈਨਲ ਤੇ ਪ੍ਰੋਗਰਾਮ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਲੋਕ ਚੈਰੀਟੇਬਲ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਲੋਕਾਂ ਦੇ ਰੂਬਰੂ ਕਰਦੇ ਆ ਤਾਂ ਕਿ ਲੋਕ ਇਸ ਚੀਜ਼ ਤੋਂ ਜਾਗਰੂਕ ਹੋਣ ਤੇ ਉਹ ਜਿਹੜੀਆਂ ਸੰਸਥਾਵਾਂ ਆ ਉਹਨਾਂ ਤੋਂ ਵੱਧ ਤੋਂ ਵੱਧ ਫਾਇਦਾ ਲੈਣ। ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਅਸੀਂ ਪਿੰਡ ਚੇਲਾ ਵਿਖੇ, ਜਿੱਥੇ ਕਿ ਜਿਹੜੀ ਆ ਹੈਲਥ ਕੇਅਰ ਚੈਰੀਟੇਬਲ ਜਿਹੜੀ ਲੈਬੋਰਟਰੀ ਆ ਉਹਦੇ ਵੱਲੋਂ ਆਪਣੀ Dera Bassi ਵੱਲੋਂ ਆਪਣੀ ਇੱਕ ਬ੍ਰਾਂਚ ਖੋਲ੍ਹੀ ਗਈ ਆ ਚੇਲਾ ਦੇ ਦਸ਼ਮੇਸ਼ ਪਿਤਾ ਗੁਰਦੁਆਰਾ ਸਾਹਿਬ ਦੇ ਵਿਖੇ। ਉਹਦੇ ਵਿੱਚ ਜਿਹੜੇ ਮੁੱਖ ਸੇਵਾਦਾਰ ਨੇ, ਅਸੀਂ ਅੱਜ ਉਸ ਲੈਬ ਦੇ ਸੰਬੰਧੀ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਇਸ ਲੈਬ ਦੇ ਵਿੱਚ ਕਿਹੋ ਜਿਹੀਆਂ ਸਹੂਲਤਾਂ ਦੇ ਰਹੇ ਨੇ, ਉਹ ਕਿਹੜੇ ਕਿਹੜੇ ਟੈਸਟ ਕਰ ਰਹੇ ਨੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਅਮਰੀਕ ਸਿੰਘ, ਪਿੰਡ ਚੇਲਾ। ਸਾਡੇ ਨਗਰ ਦੇ ਵਿੱਚ health care charitable laboratory Dera Bassi ਦੇ ਸਹਿਯੋਗ ਨਾਲ ਔਰ ਨਗਰ ਦੀ ਸੰਗਤ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਸਮਾਜ ਦੀ ਸੇਵਾ ਦੇ ਲਈ, ਲੋਕ ਭਲਾਈ ਦੇ ਲਈ ਇਹ ਚੈਰੀਟੇਬਲ ਲੈਬੋਰਟਰੀ ਆਰੰਭ ਕੀਤੀ ਗਈ ਆ, ਜੋ ਕਿ ਲੋਕ ਇਹਦਾ ਫਾਇਦਾ ਉਠਾ ਰਹੇ ਹਨ। ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਹਨ। ਸਾਡੀ ਕੋਸ਼ਿਸ਼ ਇਹੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ, ਵੱਧ ਤੋਂ ਵੱਧ ਫੈਸਿਲਿਟੀ ਔਰ ਹਾਈ ਟੈਕ ਪ੍ਰੋਫਾਈਲ ਟੈਕਨੋਲੋਜੀ ਦੇ ਨਾਲ ਸੇਵਾ ਚੱਲ ਰਹੀ ਹੈ ਬੜੇ ਵਧੀਆ ਤਰੀਕੇ ਨਾਲ। ਇਸ ਨੂੰ ਅਸੀਂ ਹੋਰ ਵੀ ਆਸਾਨ ਕਰਨ ਦੇ ਲਈ, ਜੋ ਕਿ ਸਰਕਾਰੀ ਰੇਟਾਂ ਤੋਂ ਵੀ ਘੱਟ ਰੇਟ 'ਤੇ ਲਿਆਉਣ ਲਈ ਕੋਸ਼ਿਸ਼ ਸਾਡੀ dera Bassi ਦੇ ਨਾਲ ਗੱਲਬਾਤ ਚੱਲ ਰਹੀ ਹੈ। ਅਗਲੇ ਪੰਦਰਾਂ ਵੀਹ ਦਿਨ ਦੇ ਤੱਕ ਅਸੀਂ ਇਸ ਤੋਂ ਵੀ ਘੱਟ ਰੇਟ ਕਰਨ ਦੀ ਕੋਸ਼ਿਸ਼ ਸਾਡੀ ਚੱਲ ਰਹੀ ਹੈ। ਜੋ ਕਿ ਹੈਲਥ ਪੈਕੇਜ ਕੰਪਲੀਟ ਨੌ ਸੌ ਰੁਪਏ ਦੇ ਵਿੱਚ ਹੈ, ਉਸ ਨੂੰ ਅੱਠ ਸੌ ਰੁਪਏ ਦੇ ਵਿੱਚ ਕਰਨ ਦੀ ਹੈਗੀ ਆ ਪ੍ਰੋਗਰਾਮ ਚੱਲ ਰਿਹਾ। ਗੱਲਬਾਤ ਅਗਲੇ ਪੰਦਰਾਂ ਵੀਹ ਦਿਨ ਤੱਕ ਹੋ ਜਾਵੇਗਾ। ਵਿਟਾਮਿਨ ਡੀ ਦੇ ਟੈਸਟ ਜੋ ਕਿ ਬਾਹਰ ਬਾਰਾਂ ਸੌ ਰੁਪਏ ਤੱਕ ਹੈ, ਉਸ ਨੂੰ ਅਸੀਂ ਦੋ ਸੌ ਨੱਬੇ ਰੁਪਏ ਤੱਕ, ਅਤੇ ਬਾਕੀ ਦੇ ਟੈਸਟ ਵੀ ਐਲਰਜੀ ਟੈਸਟ, ਵਿਟਾਮਿਨ ਦੇ ਨਾਲ ਬਲੱਡ ਦੇ ਟੈਸਟ, ਉਹਨਾਂ ਨੂੰ ਵੀ ਹੋਰ ਘੱਟ ਰੇਟਾਂ 'ਤੇ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਹੂਲਤ ਮਿਲੇ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਮਰੀਕ ਸਿੰਘ ਜੀ, ਅਸੀਂ ਜਿਹੜੀ ਹੈ ਗੁਫ਼ਤਗੂ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅਸੀਂ ਇਹ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਇਹ ਜਿਹੜੀ ਲੈਬ ਆ ਤੁਸੀਂ ਕਦੋਂ ਤੋਂ ਲੈਬ ਖੋਲ੍ਹੀ ਹੈ?
ਪਿਛਲੇ ਪਹਿਲੀ ਅਗਸਤ ਤੋਂ ਇਸ ਦਾ ਉਦਘਾਟਨ ਹੋਇਆ ਸੀ।
ਸਰਦਾਰ ਗੁਰਜਿੰਦਰ ਸਿੰਘ ਕੈਨੇਡਾ ਨਿਵਾਸੀ ਵੱਲੋਂ ਸਲਾਹ ਦਿੱਤੀ ਗਈ ਸੀ ਕਿ ਆਪਾਂ ਪਿੰਡ ਨਗਰ ਦੇ ਵਿੱਚ ਲੋਕਾਂ ਦੀ ਸੇਵਾ ਅਲੱਗ-ਅਲੱਗ ਤਰੀਕਿਆਂ ਨਾਲ ਕਿਸ ਤਰ੍ਹਾਂ ਕਰ ਸਕਦੇ ਹਾਂ। ਤਾਂ ਇਸ ਤੋਂ ਪਹਿਲਾਂ ਇਹ ਦੋ ਮਹੀਨੇ ਤੋਂ ਨਵਾਂ ਸ਼ਹਿਰ ਵਿਖੇ ਚੱਲ ਰਹੀ ਸੀ। ਦਾਸ ਨਵਾਂ ਸ਼ਹਿਰ ਵੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਵਿੱਚ ਸੇਵਾ ਕਰ ਰਿਹਾ ਹੈ। ਉਹਨਾਂ ਦੇ ਨਾਲ ਬੇਨਤੀ ਕਰਕੇ ਅਸੀਂ ਗੁਰੂ ਰਾਮਦਾਸ ਸੇਵਾ ਸੁਸਾਇਟੀ ਤੋਂ ਉਹਨਾਂ ਦੇ ਬ੍ਰਾਂਚ ਦੇ ਨਾਲ ਜੋੜਿਆ ਆਪਣੇ ਨਗਰ ਨੂੰ, ਜੋ ਕਿ ਚੈਰੀਟੇਬਲ ਲੈਬੋਰਟਰੀ ਗੁਰਦੁਆਰਾ ਦਸ਼ਮੇਸ਼ ਪਿਤਾ ਪਿੰਡ ਚੇਲਾ ਦੇ ਵਿੱਚ ਪਹਿਲੀ ਅਗਸਤ ਤੋਂ ਚੱਲ ਰਹੀ ਹੈ ਔਰ ਅੱਜ ਡੇਢ ਮਹੀਨੇ ਤੋਂ ਇਹ ਸੇਵਾ ਚੱਲ ਰਹੀ ਹੈ, ਜਿਸ ਦੇ ਵਿੱਚ ਸੰਗਰਾਂਦ ਵਾਲੇ ਦਿਨ ਪੰਜ ਟੈਸਟ ਫ੍ਰੀ ਰੱਖੇ ਗਏ ਹਨ, ਜਿਸ ਦੇ ਵਿੱਚ ਥਾਇਰਾਇਡ ਔਰ ਵਿਟਾਮਿਨ ਦੇ ਟੈਸਟ ਹਨ, ਸ਼ੂਗਰ ਟੈਸਟ ਹੈ। ਇਹ ਸੰਗਰਾਂਦ ਵਾਲੇ ਦਿਨ ਹਰ ਮਹੀਨੇ ਫ੍ਰੀ ਹੋ ਰਹੇ ਹਨ। ਤੇ ਇਸ ਤੋਂ ਇਲਾਵਾ
ਸਰਦਾਰ ਸਰਦਾਰ ਮੀਤ ਸਿੰਘ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਜਿਹੜੇ ਹੋਰ ਟੈਸਟ ਫ੍ਰੀ ਹੋ ਰਹੇ ਆ, ਡੇਢ ਮਹੀਨੇ ਤੋਂ ਇਹਦੀ ਹੈਗੀ ਲੈਬ ਖੁੱਲੀ ਆ, ਇਹ ਜਿਹੜੀ ਲੈਬ ਆ ਇਹਦੇ ਵਿੱਚ ਜਿਹੜੀ ਆ ਕੋਈ ਇੰਡੀਵਿਜੂਅਲ ਵਿਅਕਤੀ ਚਲਾਉਂਦਾ ਜਾਂ ਇਹ ਇਸ ਵਾਰੀ ਸੰਸਥਾ ਜਾਂ ਪਿੰਡ ਦੇ ਸਹਿਯੋਗ ਦੇ ਨਾਲ ਚੱਲ ਰਹੀ ਆ?
ਇਸ ਦੇ ਵਿੱਚ ਮੇਨ ਸਹਿਯੋਗ ਸਰਦਾਰ ਗੁਰਜਿੰਦਰ ਸਿੰਘ ਕੈਨੇਡਾ ਨਿਵਾਸੀ ਅਤੇ ਨਗਰ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ, ਜੋ ਕਿ ਦਾਸ ਨੂੰ ਇਹ ਸੇਵਾ ਸੌਂਪੀ ਗਈ ਹੈ ਨਗਰ ਵੱਲੋਂ, ਨਗਰ ਦੀ ਸੰਗਤ ਵੱਲੋਂ, ਔਰ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਚੱਲ ਰਹੀ ਹੈ।
ਇਹ ਕਿੰਨੇ ਕੁ ਮਰੀਜ਼ ਤੁਹਾਡੇ ਜਿਹੜੇ ਆ ਇਹ ਇੱਥੇ ਆ ਜਾਂਦੇ ਆ ਤੇ ਕੀ ਇਹ ਲੈਬ ਜਿਹੜੀ ਆ ਤੁਹਾਡੀ ਡੇਲੀ ਆ, ਇਹਦਾ ਟਾਈਮਿੰਗ ਕੀ ਆ?
ਟਾਈਮਿੰਗ ਸਾਢੇ ਛੇ ਤੋਂ ਗਿਆਰਾਂ ਵਜੇ ਤੱਕ ਰੱਖਿਆ ਗਿਆ, ਕਿਉਂਕਿ ਸਾਡੇ ਸੈਂਪਲ ਹਰ ਰੋਜ਼ dera bassi ਤਿੰਨ ਵਜੇ ਤੱਕ ਪਹੁੰਚਣੇ ਹੁੰਦੇ ਹਨ। ਇਸ ਕਰਕੇ ਇਸ ਦਾ ਟਾਈਮਿੰਗ ਅਸੀਂ ਸਾਢੇ ਛੇ ਤੋਂ ਗਿਆਰਾਂ ਵਜੇ ਤੱਕ ਰੱਖਿਆ ਗਿਆ ਹੈ। ਔਰ ਐਵਰੇਜ ਸਾਡੀ ਤਕਰੀਬਨ ਹਰ ਰੋਜ਼ ਪੈਂਤੀ ਦੀ ਐਵਰੇਜ ਹੈ। ਅੱਜ ਦੇ ਪੇਸ਼ੈਂਟ ਪੰਤਾਲੀ ਹੋ ਗਏ ਹਨ। ਤਕਰੀਬਨ ਐਵਰੇਜ ਤੀਹ ਤੋਂ ਪੈਂਤੀ ਦੀ ਹਰ ਰੋਜ਼ ਦੀ ਹੈ ਸਾਡੇ ਪਿੰਡ ਦੇ ਵਿੱਚ।
ਜਿਵੇਂ ਆਪਾਂ ਦੇਖਿਆ ਗਿਆ ਵੀ ਇਸ ਲੈਬ ਦੇ ਦੌਰਾਨ ਜਦ ਤੇ ਇਹ ਲੈਬ ਖੁੱਲ੍ਹੀ ਆ ਤੇ ਦੂਰੋਂ ਦੂਰੋਂ ਜਿਹੜੇ ਆ ਪੇਸ਼ੈਂਟ ਜਿਹੜੇ ਆਪਣੇ ਟ੍ਰੀਟਮੈਂਟ ਕਰਾਉਣ ਲਈ ਜਾਂ ਇੱਥੋਂ ਟੈਸਟ ਕਰਵਾਉਣ ਲਈ ਆਉਂਦੇ ਆ, ਇੱਥੋਂ ਕਾਫੀ ਦੂਰ ਇਹ ਦਿਹਾਤ ਦੇ ਵਿੱਚ ਪਿੰਡ ਹੋਣ ਦੇ ਕਾਰਨ ਕਈ ਵਿਅਕਤੀਆਂ ਨੂੰ ਜਿਹੜੇ ਮਰੀਜ਼ ਆਉਂਦੇ ਆ ਉਹਨਾਂ ਨੂੰ ਮੁਸ਼ਕਲ ਹੁੰਦੀ ਆ। ਉਹਦੇ ਲਈ ਵੀ ਤੁਹਾਡਾ ਕੋਈ ਆਉਣ ਵਾਲੇ ਸਮੇਂ 'ਚ ਪ੍ਰਾਵਧਾਨ ਹੈ, ਕੋਈ ਹੈ ਪ੍ਰਪੋਜ਼ਲ ਹੈ ਜਿਹੜੀ ਉਹਨਾਂ ਨੂੰ ਇੱਥੇ ਤੱਕ ਪਹੁੰਚ ਲਈ ਕੋਈ ਕਿਸੇ ਤਰ੍ਹਾਂ ਦੀ ਕਨਵੈਂਸ ਉਹਨਾਂ ਨੂੰ ਉਪਲਬਧ ਕਰਵਾਈ ਜਾਵੇ?
ਸਾਡੀ ਕੋਸ਼ਿਸ਼ ਹੈ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਗੱਡੀ ਦਾ ਬੰਦੋਬਸਤ ਕਰਕੇ ਮਰੀਜ਼ਾਂ ਨੂੰ, ਜੋ ਕਿ ਸੀਰੀਅਸ ਮਰੀਜ਼ ਹਨ, ਉਹਨਾਂ ਦੇ ਸੈਂਪਲ ਉਹਨਾਂ ਦੇ ਘਰ ਪਹੁੰਚ ਕੇ ਲੈ ਜਾਣ, ਇਹ ਇਹ ਹੈ ਪ੍ਰਾਵਧਾਨ, ਪ੍ਰਬੰਧ ਇਸ ਦਾ ਕੀਤਾ ਗਿਆ ਹੈ। ਅਸੀਂ ਟੈਕਨੀਸ਼ੀਅਨ ਸਾਡੇ ਕੋਲ ਦੋ ਹਨ। ਇੱਕ ਟੈਕਨੀਸ਼ੀਅਨ ਨੂੰ ਅਸੀਂ ਜੋ ਸੀਰੀਅਸ ਪੇਸ ਪੇਸ਼ੈਂਟ ਹਨ ਉਹਨਾਂ ਦੇ ਘਰ ਪਹੁੰਚਾ ਕੇ ਉੱਥੋਂ ਸੈਂਪਲ ਲੈਣ ਜਾਣ ਦਾ ਪ੍ਰਬੰਧ ਹੈ। ਇਸ ਤੋਂ ਇਲਾਵਾ ਮਰੀਜ਼ਾਂ ਲਈ ਗੱਡੀ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪ੍ਰਬੰਧ ਕੀਤਾ ਜਾ ਰਿਹਾ ਹੈ, ਤਾਂ ਕਿ ਦੂਰ ਦੁਰਾਡੇ ਤੇ ਆਉਣ ਵਾਲੇ ਜੋ ਕਿ ਮਰੀਜ਼ ਹਨ ਉਹਨਾਂ ਨੂੰ ਉੱਥੇ ਛੱਡਣ ਜਾਣ ਤੇ ਲਿਆਉਣ ਜਾਣ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਬੰਧ ਕੀਤਾ ਜਾਵੇਗਾ। ਇਹ ਵਿਚਾਰ ਅਧੀਨ ਹੈ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ।
ਇੱਕ ਆਪਾਂ ਨਾਲ ਦੀ ਨਾਲ ਇਹਨਾਂ ਸਹੂਲਤਾਂ ਦੀ ਜਿੱਥੇ ਗੱਲ ਕਰਦੇ, ਉੱਥੇ ਇਹ ਵੀ ਗੱਲ ਕਰੀਏ, ਜਿਵੇਂ ਅਕਸਰ ਦੇਖਿਆ ਜਿਹੜੀਆਂ ਦੂਸਰੀਆਂ ਲੈਬਸ ਹੈਗੀਆਂ ਉਹਨਾਂ ਦੇ ਵਿੱਚੋਂ ਰਿਪੋਰਟ ਲੈਣ ਲਈ ਪੇਸ਼ੈਂਟ ਨੂੰ ਆਪ ਖੁਦ ਆਉਣਾ ਪੈਂਦਾ ਹੈ। ਕਈ ਵਾਰ ਪੇਸ਼ੈਂਟ ਜਿਹੜਾ ਨਹੀਂ ਆ, ਸਰੀਰਕ ਤੌਰ 'ਤੇ ਨਹੀਂ ਚੱਲ ਸਕਦਾ, ਨਹੀਂ ਆ ਸਕਦਾ, ਤੇ ਤੁਹਾਡੇ ਵੱਲੋਂ ਇਹੋ ਜਿਹੀ ਕਿਹੜੀ ਫੈਸਿਲਿਟੀ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਆ ਤਾਂ ਕਿ ਜਿਹੜੇ ਇਹਦੀ ਰਿਪੋਰਟ ਪੇਸ਼ੈਂਟ ਤੱਕ ਕਿਵੇਂ ਪਹੁੰਚਾਈ ਜਾਂਦੀ ਹੈ, ਜਿਹੜੇ ਦੂਰੋਂ ਪੇਸ਼ੈਂਟ ਆਉਂਦੇ?
ਇਸ ਦਾ ਜੋ ਰਿਪੋਰਟਿੰਗ ਸਿਸਟਮ ਹੈ, ਬਹੁਤ ਹੀ ਆਲਾ ਦਰਜੇ ਦਾ, ਇਹ ਕਹਿ ਲਓ ਕਿ ਲੇਟੈਸਟ ਟੈਕਨੀਕ ਹੈ। ਅਸੀਂ ਸ਼ਾਮ ਨੂੰ ਅੱਠ ਵਜੇ ਤੱਕ ਹਰ ਇੰਡੀਵਿਜੂਅਲ ਦੇ WhatsApp number 'ਤੇ ਔਰ ਲਿੰਕ ਦੇ ਵਿੱਚ ਮੈਸੇਜ ਆ ਜਾਂਦਾ ਹਨ। ਦੂਸਰੇ ਦਿਨ ਅਗਰ ਪ੍ਰਿੰਟ ਚਾਹੀਦਾ ਹੈ ਕਿ ਤਾਂ ਉਹ ਅਸੀਂ ਦੂਸਰੇ ਦਿਨ ਉਹ ਪ੍ਰੋਵਾਈਡ ਕਰਦੇ ਹਾਂ, ਪਰ ਜਿਹੜੇ ਪੜ੍ਹੇ ਲਿਖੇ ਲੋਕ ਹਨ ਪਿੰਡਾਂ ਦੇ, ਉਹਨਾਂ ਨੂੰ ਇਹ ਰਿਪੋਰਟ WhatsApp number ਤੋਂ ਕਿਤੇ ਵੀ ਆਪਣਾ ਪ੍ਰਿੰਟ ਲੈ ਸਕਦੇ ਹਨ, ਇੱਥੇ ਆਉਣ ਦੀ ਵੀ ਲੋੜ ਨਹੀਂ ਹੈ। ਇਹ ਵਧੀਆ ਬਹੁਤ ਤਰੀਕਾ ਹੈਗਾ ਕਿ ਹਰ ਆਦਮੀ ਨੂੰ ਪ੍ਰਿੰਟ ਲੈਣ ਆਉਣ ਦੀ ਇੱਥੇ ਲੋੜ ਨਹੀਂ ਹੈ। ਰਿਪੋਰਟ ਉਹਨਾਂ ਨੂੰ ਇੰਡੀਵਿਜੂਅਲ ਦੇ WhatsApp number 'ਤੇ ਭੇਜੀ ਜਾਂਦੀ ਹੈ, ਜੋ ਕਿ ਉਸੇ ਦਿਨ ਸ਼ਾਮ ਨੂੰ ਪਹੁੰਚ ਜਾਂਦੀ ਹੈ।
ਸਰਦਾਰ ਅਮਰੀਕ ਸਿੰਘ ਜੀ, ਬਹੁਤ ਵਾਰ ਦੇਖਿਆ ਜਿਹੜੇ ਪੇਸ਼ੈਂਟ ਆਉਂਦੇ ਆ ਦੂਰੋਂ ਆਉਂਦੇ ਆ, ਜਿਵੇਂ ਗੁਰਾਇਆਂ ਤੋਂ ਆਉਂਦੇ, ਹੁਸ਼ਿਆਰਪੁਰ ਤੋਂ ਆਉਂਦੇ ਆ, ਫਗਵਾੜੇ ਤੋਂ ਆਉਂਦੇ ਆ ਜਾਂ ਮਾਹਿਲਪੁਰ ਤੋਂ ਆਉਂਦੇ ਆ ਜਾਂ ਗੜਸ਼ੰਕਰ ਤੋਂ ਆਉਂਦੇ ਆ, ਉਹ ਕਈ ਵਾਰ ਖਾਲੀ ਪੇਟ ਆਉਂਦੇ ਆ, ਉਹਨਾਂ ਦੇ ਭੋਜਨ ਦੀ ਵਿਵਸਥਾ ਇੱਥੇ ਕੀਤੀ ਗਈ ਹੈ ਜਾਂ ਕਿਹਦੇ ਵੱਲੋਂ ਕੀਤੀ ਗਈ ਹੈ?
ਨਗਰ ਦੀ ਸੰਗਤ ਦੇ ਸਹਿਯੋਗ ਨਾਲ ਸਮੂਹ ਨਗਰ ਚੇਲਾ ਵੱਲੋਂ ਉਹਨਾਂ ਦੇ ਲਈ ਆਉਣ ਵਾਲੇ ਪੇਸ਼ੈਂਟ ਜੋ ਕਿ ਸੈਂਪਲ ਦੇਣ ਆਉਂਦੇ ਹਨ, ਉਹਨਾਂ ਲਈ ਚਾਹ ਔਰ ਪ੍ਰਸ਼ਾਦੇ ਦਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਲੈਬੋਰਟਰੀ ਲਈ ਸਪੈਸ਼ਲ ਚਲਾਇਆ ਗਿਆ ਹੈ। ਇਸ ਤੋਂ ਇਲਾਵਾ ਹਰ ਜੋ ਵੀ ਲੰਗਰ ਛਕਦਾ ਹੈ, ਉਹ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਲੈਬੋਰਟਰੀ ਪਰਸਨ ਲਈ, ਸਭ ਲਈ ਸਰਬੱਤ ਲਈ ਲੰਗਰ ਦੀ ਸੇਵਾ ਕੀਤੀ ਗਈ ਹੈ। ਬਾਰਾਂ ਵਜੇ ਤੱਕ ਲੰਗਰ ਦੀ ਸੇਵਾ ਲੈਬੋਰਟਰੀ ਦੇ ਆਉਣ ਵਾਲੇ ਮਰੀਜ਼ਾਂ ਲਈ ਇਹ ਕੀਤੀ ਗਈ ਹੈ, ਇਹ ਲਗਾਤਾਰ ਚੱਲਦੀ ਰਹੇਗੀ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਰੀਕ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੀ ਗੱਲਬਾਤ ਜਿਹੜੀ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ। ਦੋਸਤੋ, ਇਹ ਸਨ ਸਰਦਾਰ ਅਮਰੀਕ ਸਿੰਘ ਚੇਲਾ, ਜਿਨ੍ਹਾਂ ਨੇ ਆਪਣੀ ਲੈਬ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਸਾਡੇ ਚੈਨਲ ਨੂੰ ਦੱਸੀਆਂ, ਤੇ ਅਸੀਂ ਵੀ ਇਹ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵੱਲੋਂ ਦੱਸੀਆਂ ਗਈਆਂ ਜਿਹੜੀਆਂ ਮਰੀਜ਼ਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਆ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ ਤਾਂ ਕਿ ਇਸ ਲੈਬ ਦਾ ਵੱਧ ਤੋਂ ਵੱਧ ਲੋਕ ਫਾਇਦਾ ਉਠਾ ਸਕਣ। ਬੀਬੀਸੀ punjab ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.